Akali Dal ਦੇ ਬਾਗੀ ਧੜੇ ਦੇ ਲੀਡਰਾਂ ਨੂੰ ਲੈ ਕੇ ਲਗਾਤਾਰ ਸਿਆਸਤ ਗਰਮਾਈ ਹੋਈ ਹੈ। ਅਕਾਲੀ ਦਲ ਦੇ ਵੱਲੋਂ ਕਈ ਬਾਗੀ ਧੜੇ ਦੇ ਲੀਡਰਾਂ ਨੂੰ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਗਿਆ ਹੈ। ਅੱਜ ਪ੍ਰੈਸ ਕਾਨਫਰੰਸ ਦੇ ਦੌਰਾਨ ਬੰਟੀ ਰੋਮਾਣਾ ਨੂੰ ਬਾਗੀ ਲੀਡਰਾਂ ਨੂੰ ਕੱਢੇ ਜਾਣ ਤੇ ਖਾਸ ਕਰਕੇ ਸੁਖਦੇਵ ਢੀਂਡਸਾ ਨੂੰ ਕੱਢੇ ਜਾਣ ਤੇ ਸਵਾਲ ਕੀਤਾ। ਤੁਸੀਂ ਸੁਣੋ ਕੀ ਕੁਝ ਕਿਹਾ ਬੰਟੀ ਰੋਮਾਣਾ ਨੇ।
ਕਹਿ ਰਿਹਾ ਜੀ, ਮੈਂ ਤਾਂ ਕਹਿ ਰਿਹਾ ਇਹ ਜਿਹੜੇ ਉਹ ਸਾਡੇ ਪੁਰਾਣੇ ਸਾਥੀ ਹੈ, ਚਲੋ ਮੇਰੇ ਤੋਂ ਤਾਂ ਮੇਰੇ ਸ਼ਾਇਦ ਮੇਰੇ ਬਜ਼ੁਰਗਾਂ ਤੋਂ ਵੀ ਵੱਡੀ ਉਮਰ ਦੇ ਆ, ਗੋਡੀਂ ਹੱਥ ਲਾਉਂਦਾ ਮੈਂ ਉਹਨਾਂ ਦੇ, ਪਰ ਦੇਖੋ ਜੇ ਕੋਈ ਨਾਗਪੁਰ ਦੇ ਕਹੇ ਤੇ ਚੱਲਦਾ ਤਾਂ ਫਿਰ ਉਹ ਨਾਗਪੁਰ ਆਪਰੇਸ਼ਨ ਹੀ ਕਿਹਾ ਜਾਊਗਾ। ਹੋਰ ਇਹਦੇ 'ਚ ਤੁਸੀਂ ਗੱਲ ਤਾਂ ਫੈਕਟ ਨੂੰ ਤਾਂ ਨਜ਼ਰਅੰਦਾਜ਼ ਨਹੀਂ ਨਾ ਕਰ ਸਕਦੇ।
ਢੀਂਡਸਾ ਸਾਹਿਬ ਹਾਲੇ ਵੀ ਕਹਿ ਰਹੇ ਕਿ ਜੀ ਮੈਂ ਇਜਲਾਸ ਬੁਲਾਵਾਂਗਾ ਔਰ ਪ੍ਰਧਾਨਗੀ ਤੋਂ ਲੈ ਕੇ ਔਰ ਬਾਕੀ।
ਦੇਖੋ ਪਤਾ ਕੀ ਹੈ ਜੀ, ਮੇਰੀ ਇੱਕੋ ਰਿਕੁਐਸਟ ਹੈ ਤੁਹਾਨੂੰ ਅੱਜ। ਇਸ਼ੂ ਨਾ ਬਹੁਤ ਵੱਡਾ ਹੈ ਬ੍ਰਦਰ, ਵਿਦ ਡਾਕੂਮੈਂਟਸ ਮੈਂ ਰੱਖੇ ਹੈ। ਜੇ ਅੱਜ ਇਸੇ ਤੇ ਹੀ ਰੱਖ ਲਈਏ, ਕਿਉਂਕਿ ਇਹ ਸਾਰੀਆਂ ਗੱਲਾਂ ਦੇ ਜਵਾਬ ਤੁਹਾਨੂੰ ਪਹਿਲਾਂ ਸੀਨੀਅਰ ਲੀਡਰਸ਼ਿਪ ਦੇ ਚੁੱਕੀ ਹੈ। ਜੋ ਢੀਂਡਸਾ ਸਾਹਿਬ ਦਾ ਮਨ ਹੈ ਕਰ ਲੈਣ, ਕੋਈ ਗੱਲ ਨਹੀਂ, ਫ੍ਰੀ ਕੰਟਰੀ ਹੈ, ਇਜਲਾਸ ਬੁਲਾ ਲੈਣ, ਉੱਥੇ ਵੀ ਪਤਾ ਲੱਗ ਜੂ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ। ਬਟ ਅੱਜ ਜੇ ਕਾਈਂਡਲੀ ਜੇ ਕਿਸੇ ਨੂੰ ਡਾਕੂਮੈਂਟਸ ਚਾਹੀਦੇ ਆ, ਮੇਰੇ ਤੋਂ ਕੋਈ ਵੀ ਫੋਟੋ ਖਿੱਚ ਕੇ ਲਿਜਾ ਸਕਦਾ ਜਾਂ ਡਾਕੂਮੈਂਟ ਚਾਹੀਦਾ ਉਹ ਵੀ।